ਗੜਸ਼ੰਕਰ ਦੇ ਵਾਰਡ ਨੰਬਰ 4 ਦੇ ਵਿੱਚ ਬੀਤੀ ਰਾਤ ਚੋਰਾਂ ਦੇ ਵੱਲੋਂ ਇੱਕ ਘਰ ਦੇ ਵਿੱਚੋਂ ਲੱਖਾਂ ਰੁਪਏ ਦੇ ਗਹਿਣੇ ਤੇ ਹੱਥ ਸਾਫ਼ ਕਰ ਲਿਆ ਗਿਆ। ਦਰਅਸਲ ਪੀੜਤ ਪਰਿਵਾਰ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਤੇ ਕਾਰਵਾਈ ਦੀ ਮੰਗ ਕੀਤੀ ਹੈ। ਤਾਂ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਸਵੇਰੇ ਆਪਣੇ ਘਰ ਦੇ ਉੱਪਰ ਚੁਬਾਰੇ ਤੇ ਦੇਖਿਆ ਕਿ ਉਹਨਾਂ ਦੀ ਅਲਮਾਰੀ ਦਾ ਲੋਕ ਜਿਹੜਾ ਹੈ ਉਹ ਟੁੱਟਿਆ ਹੋਇਆ ਹੈ, ਜਿਸ ਦੇ ਵਿੱਚ ਲੱਖਾਂ ਰੁਪਏ ਦੇ ਗਹਿਣੇ, ਜਿਸ ਦੇ ਵਿੱਚ ਮੁੰਦਰੀਆਂ, ਚੈਨੀ ਸੈੱਟ ਤੇ ਕੁਝ ਕੈਸ਼ ਵੀ ਮੌਜੂਦ ਸੀ, ਉਹ ਗਾਇਬ ਸੀ। ਤਾਂ ਇਸ ਬਾਬਤ ਜਾਣਕਾਰੀ ਦਿੰਦਿਆਂ ਲਲਿਤ ਬੇਦੀ, ਜਿਸ ਦਾ ਕਹਿਣਾ ਹੈ ਕਿ ਉਸ ਦਾ ਤਕਰੀਬਨ 7 ਲੱਖ ਰੁਪਏ ਦਾ ਨੁਕਸਾਨ ਹੋਇਆ, ਇਸ ਦੀ ਸੂਚਨਾ ਪੁਲਿਸ ਨੂੰ ਦੇ ਕੇ ਉਹਨਾਂ ਇਨਸਾਫ ਦੀ ਮੰਗ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਕੋਲ ਕੈਮਰਿਆਂ ਦੀ ਸੀਸੀਟੀਵੀ ਵੀ ਮੌਜੂਦ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਘਰ ਦੇ ਅਗਲੇ ਪਾਸੇ ਘੁੰਮਦਾ ਹੋਇਆ ਨਜ਼ਰ ਆ ਰਿਹਾ ਹੈ। ਉਸੇ ਤੇ ਹੀ ਚੋਰੀ ਦਾ ਸ਼ੱਕ ਜ਼ਾਹਰ ਕੀਤਾ ਗਿਆ। ਹਾਲਾਂਕਿ ਥਾਣਾ ਗੜਸ਼ੰਕਰ ਤੋਂ ਏਐਸਆਈ ਰਸ਼ਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ।
ਲਲਿਤ ਬੇਦੀ। ਮੈਂ ਲਲਿਤ ਬੇਦੀ, ਵਾਸੀ ਨਜ਼ਦੀਕ ਰਾਮਾ ਮੰਦਰ ਗੜ੍ਹਸ਼ੰਕਰ, ਇਹ ਬਿਆਨ ਕਰਦਾ ਹਾਂ ਕਿ ਅੱਜ ਸਵੇਰੇ ਜਦੋਂ ਮੈਂ ਉੱਠਿਆ, ਸਵੇਰੇ ਆਇਆ ਤਾਂ ਮੈਂ ਦੇਖਿਆ ਮੇਰੀ ਅਲਮਾਰੀ, ਉਹਦੇ ਲੋਕ ਟੁੱਟੇ ਪਏ ਸੀਗੇ ਤੇ ਜਦ ਮੈਂ ਖੋਲ੍ਹ ਕੇ ਦੇਖੀ ਤਾਂ ਉਹਦੇ ਵਿੱਚੋਂ ਕੈਸ਼ ਔਰ ਗਹਿਣਾ, ਜਿਹਦਾ ਮੁੱਲ ਤਕਰੀਬਨ 6-7 ਲੱਖ ਰੁਪਇਆ ਬਣਦਾ ਹੈ, ਉਹ ਗਾਇਬ ਸੀ। ਉਸ ਤੋਂ ਬਾਅਦ ਮੈਂ ਮੁਹੱਲੇ ਦੀਆਂ ਸਾਰੀਆਂ ਕੈਮਰਿਆਂ ਦੀਆਂ ਸੀਸੀਟੀਵੀ ਫੁਟੇਜ ਦੇਖੀਆਂ, ਉਹਦੇ ਵਿੱਚ ਇੱਕ ਬੰਦੇ ਦੀ ਸ਼ਕਲ ਸਾਹਮਣੇ ਆ ਰਹੀ ਹੈ, ਜੋ ਕਿ ਮੈਂ ਪੁਲਿਸ ਵਾਲਿਆਂ ਨੂੰ ਸੈਂਡ ਕਰ ਰਿਹਾ ਹਾਂ। ਹੁਣ ਬੇਨਤੀ ਇਹ ਆ ਕਿ ਚੋਰ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਸਾਡਾ ਜਿਹੜਾ ਨੁਕਸਾਨ ਆ ਉਹਦੀ ਭਰਪਾਈ ਕੀਤੀ ਜਾਵੇ।
ਤੇ ਜੀ ਇਹ ਜਿਹੜੇ ਗਹਿਣੇ ਸੀਗੇ, ਕੀ ਕੀ ਸੀਗਾ ਉਹਦੇ ਵਿੱਚ ਮਤਲਬ?
ਗਹਿਣਿਆਂ ਵਿੱਚ ਸੈੱਟ ਸੀਗਾ ਤੇ ਚੂੜੀਆਂ, ਆਪਣੇ ਚੇਨੀ ਵਿਦ ਪੈਂਡਲ, ਮੁੰਦਰੀਆਂ, ਇਹ ਸੀਗੀਆਂ।
ਉੱਥੇ ਮੌਕਾ ਦੇਖਿਆ ਗਿਆ, ਠੀਕ ਆ। ਮੌਕਾ ਦੇਖਣ ਤੋਂ ਬਾਅਦ ਜੋ ਵੀ ਸਾਨੂੰ ਦਰਿਆਫਤ ਤੋਂ ਬਾਅਦ ਗੱਲ ਸਾਹਮਣੇ ਆਈ, ਉਹਦੇ ਮੁਤਾਬਕ ਜੇ ਕੋਈ ਬੰਦਾ ਸਾਹਮਣੇ ਆਇਆ, ਕਾਰਵਾਈ ਕੀਤੀ ਜਾਊਗੀ, ਅਮਲ 'ਚ ਲਿਆਂਦੀ ਜਾਊਗੀ। ਤੇ ਹਾਲ ਦੀ ਘੜੀ ਜਿਹੜਾ ਆ ਦਰਿਆਫਤ ਕਰ ਰਹੇ ਆ, ਜੇ ਕੋਈ ਗੱਲ ਸਾਹਮਣੇ ਆਈ ਤਾਂ ਬਣਦੀ ਕਾਰਵਾਈ ਕੀਤੀ ਜਾਊਗੀ।